ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖਾਨਕੋਟ ਦੇ ਲੋਕਾਂ ਦਾ ਹਾਲ ਚਾਲ ਪਤਾ ਲੈਣ ਲਈ ਮਾਨਾਵਾਲਾ ਹਸਪਤਾਲ ਵਿਖੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਪਹੁੰਚੇ। ਮੌਕੇ ਤੇ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ ਤੇ ਇਸ ਹਾਲਾਤ ਨੂੰ ਵੇਖਦੇ ਹੋਏ ਸੈਨੀਟੇਸ਼ਨ ਵਿਭਾਗ ਅਤੇ ਪੰਜਾਬ ਸਰਕਾਰ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਡੈਨੀ ਬੰਡਾਲਾ ਨੇ ਕਿਹਾ ਹੈ ਕਿ ਜੋ ਹਸਪਤਾਲ ਵਿੱਚ ਮਰੀਜ਼ ਪਿੰਡ ਖਾਨਕੋਟ ਦੇ ਮਾਨਾਵਾਲਾ ਹਸਪਤਾਲ ਵਿੱਚ, ਉਹਨਾਂ ਨੂੰ ਪੰਜਾਬ ਸਰਕਾਰ ਮਾਲੀ ਸਹਾਇਤਾ ਕਰੇ। ਇਸ ਮੌਕੇ ਤੇ ਸਿਵਲ ਹਸਪਤਾਲ ਮਾਨਾਵਾਲਾ ਦੇ ਐਸਐਮਓ ਸਾਹਿਬ ਮਨਜੀਤ ਸਿੰਘ ਰਟੌਲ ਨੇ ਕਿਹਾ ਹੈ ਕਿ ਜੋ ਪਿੰਡ ਖਾਨਕੋਟ ਦੇ ਗੰਦੇ ਪਾਣੀ ਪੀਣ ਨਾਲ ਮਰੀਜ਼ ਬਿਮਾਰ ਹੋਏ ਹਨ, ਜੋ ਹਸਪਤਾਲ ਵਿਖੇ ਦਾਖਲ ਹੋਏ ਹਨ, ਉਹਨਾਂ ਦਾ ਇਲਾਜ ਸਹੀ ਢੰਗ ਨਾਲ ਕਰਾਂਗੇ।
ਮੰਦਭਾਗੀ ਔਰ ਬੜੀ ਦੁਖਦਾਇਕ ਖਬਰ ਹੈ ਕਿ ਖਾਨਕੋਟ ਇਲਾਕੇ ਦੇ ਵਿੱਚ ਗੰਦਾ ਪਾਣੀ ਪੀਣ ਦੇ ਕਾਰਨ ਕਾਫੀ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਔਰ ਜਿਹੜੇ ਕੁਝ ਲੋਕ ਬਿਮਾਰ ਹੋਏ, ਉਹਨਾਂ ਦੇ ਵਿੱਚੋਂ ਤਿੰਨ ਚਾਰ ਲੋਕਾਂ ਨੂੰ ਆਪਣੀ ਜਿਹੜਾ ਸੀਗਾ ਉਹ ਜਾਨ ਜਿਹੜੀ ਆ ਉਹ ਗਵਾਉਣੀ ਪਈ ਹੈ। ਔਰ ਇਹ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਆ, ਪ੍ਰਸ਼ਨ ਜਿਹੜੇ ਆ, ਉਹ ਅੱਜ ਪੰਜਾਬ ਸਰਕਾਰ ਤੇ ਜਿਹੜਾ ਲੋਕਲ ਸਿਵਲ ਪ੍ਰਸ਼ਾਸਨ ਹੈ ਉੱਤੇ ਖੜੇ ਹੋ ਰਹੇ ਆ। ਜਿੱਥੇ ਇਹ ਪਾਣੀ ਦੀ ਲੀਕੇਜ ਦੀ ਪਾਈਪ ਜਿਹੜੀ ਰਿਪੋਰਟ ਕੀਤੀ ਗਈ ਉੱਥੋਂ ਦੇ ਲੋਕਾਂ ਦੇ ਵਸਨੀਕਾਂ ਵੱਲੋਂ, ਉਹਨੂੰ ਮੇਰੇ ਖਿਆਲ ਸੈਨੀਟੇਸ਼ਨ ਵਿਭਾਗ ਨੇ ਬੜਾ ਲਾਈਟਲੀ ਲਿਆ। ਸੈਨੀਟੇਸ਼ਨ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਸੀ ਉਹ ਜਿਹੜਾ ਸੀਵਰੇਜ ਦਾ ਪਾਣੀ ਸੀਗਾ, ਉਹ ਜਿਹੜਾ ਪੀਣ ਯੋਗ ਪਾਣੀ ਸੀਗਾ, ਉਹਦੇ ਵਿੱਚ ਸਾਫ਼ ਪਾਣੀ ਦੇ ਵਿੱਚ ਮਿਕਸ ਹੋਇਆ। ਮਿਕਸ ਹੋਣ ਤੋਂ ਬਾਅਦ ਜਿਹੜਾ ਉਹ ਡਾਇਰੀਆ ਜਿਹੜਾ ਉੱਥੇ ਫੈਲ ਗਿਆ। ਔਰ ਅੱਜ ਜਿੱਥੇ ਮੇਰੇ ਖਿਆਲ 'ਚ ਇੱਕ ਸਖਤ ਕਾਰਵਾਈ ਜਿਹੜੀ ਸੈਨੀਟੇਸ਼ਨ ਵਿਭਾਗ ਦੇ ਖਿਲਾਫ ਕਰਨੀ ਬਣਦੀ ਹੈ, ਉਹਦਾ ਇੱਕ ਐਗਜ਼ੈਂਪਲਰੀ ਸੈਟ ਜਿਹੜਾ ਨਾ ਪਨਿਸ਼ਮੈਂਟ ਉਹ ਸੈੱਟ ਹੋਣੀ ਚਾਹੀਦੀ ਹੈ। ਔਰ ਉਸ ਦੇ ਨਾਲ ਨਾਲ ਜਿਹੜਾ ਦੂਜਾ ਜਿਹੜੇ ਬੰਦੇ ਜਿਨ੍ਹਾਂ ਦੇ ਡੈਥਸ ਰਿਪੋਰਟ ਹੋਈਆਂ ਨੇ, ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਹੈ ਯੋਗ ਜਿਹੜਾ ਮੁਆਵਜ਼ਾ ਹੈ, ਉਹ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਉਹਨਾਂ ਨੂੰ ਮੁਆਵਜ਼ਾ ਜਿਹੜਾ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਨੂੰ ਦੇਣਾ ਚਾਹੀਦਾ ਹੈ। ਔਰ ਜਿੱਥੋਂ ਤੱਕ ਮੈਂ ਇੱਥੇ ਹੁਣ ਵਿਜ਼ਿਟ ਕੀਤਾ ਇਸ ਹਸਪੀਟਲ ਸੀਐਚਸੀ ਦਾ, ਡਾਕਟਰ ਸਾਹਿਬ ਮੇਰੇ ਨਾਲ ਨੇ, ਚੰਗਾ ਟਰੀਟਮੈਂਟ ਉਹਨਾਂ ਦਾ ਦੇਖ ਰਹੇ ਆ, ਕਰ ਰਹੇ ਆ। ਔਰ ਉਹ ਬੰਦੇ ਜਿਹੜੇ ਹੁਣ ਦਾਖਲ ਹੋਏ ਆ, ਉਹ ਅੰਡਰ ਟਰੀਟਮੈਂਟ, ਉਹ ਹੁਣ ਥੋੜਾ ਸਟੇਬਲ ਕੰਡੀਸ਼ਨ ਦੇ ਵਿੱਚ ਨੇ। ਔਰ ਮੈਂ ਇਹੋ ਹੀ ਆਸ ਔਰ ਉਮੀਦ ਕਰਦਾ ਕਿ ਡਾਕਟਰ ਸਾਹਿਬ ਦੇ ਨਾਲ ਉਹਨਾਂ ਦੀ ਟੀਮ ਸਾਰੀ ਜਿਹੜੀ ਹੈ ਉਹਨਾਂ ਦਾ ਚੰਗਾ ਟਰੀਟਮੈਂਟ ਕਰ ਰਹੀ ਹੈ ਔਰ ਚੰਗੀ ਉਹਨਾਂ ਦੀ ਜਿਹੜੀ ਹੈ ਦੇਖਭਾਲ ਕਰਕੇ ਜਲਦੀ ਉਹ ਸਿਹਤਮੰਦ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਣਗੇ। ਔਰ ਜਿਹੜਾ ਇਹ ਸੈਨੀਟੇਸ਼ਨ ਵਿਭਾਗ ਹੈ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਾਰਪੋਰੇਸ਼ਨ ਵਿਭਾਗ ਜਿਹੜਾ ਉਹ ਸਾਫ਼ ਪੀਣ ਯੋਗ ਪਾਣੀ ਹੈ, ਉਹਦੀ ਜਿਹੜੀ ਹੈ ਉਹਨੂੰ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਉਹਨੂੰ ਠੀਕ ਠਾਕ ਕਰਨਗੇ ਔਰ ਜਿੱਥੇ ਜਿੱਥੇ ਲੀਕੇਜ ਹੈ ਉਹਨੂੰ ਦਰੁਸਤ ਕਰਨਗੇ।
ਜੀ ਸਾਰਿਆਂ ਨੂੰ ਸਰ, ਮੈਂ ਡਾਕਟਰ ਮਨਜੀਤ ਸਿੰਘ ਰਟੌਲ, ਐਸਐਮਓ ਸੀਐਸਸੀ ਮਾਨਾਵਾਲਾ। ਇਹ ਸਾਡੇ ਕੋਲ ਹੀ ਜਿਹੜਾ ਪਿੰਡ ਪੈਂਦਾ ਜੀ ਖਾਨਕੋਟ, ਵੈਸੇ ਉਹ ਵੇਰਕਾ ਬਲਾਕ 'ਚ ਪੈਂਦਾ ਆ। ਉੱਥੇ ਕੱਲ ਦਾ ਜਿਹੜਾ ਇੱਕ ਆਊਟਬ੍ਰੇਕ ਹੋਇਆ ਵਾ ਗੈਸਟ੍ਰੋਇੰਟਰਾਈਟਿਸ ਦਾ, ਜਿਹਨੂੰ ਆਪਾਂ ਟੱਟੀਆਂ ਉਲਟੀਆਂ ਕਹਿੰਦੇ ਆ, ਤੇ ਨਾਲ ਪੇਟ ਦਰਦ, ਨਾਲ ਬੁਖਾਰ, ਉਹ ਕੱਲ ਦੇ ਪੇਸ਼ੈਂਟ ਰਿਪੋਰਟ ਹੋਏ ਨੇ। ਉਹ ਪਹਿਲੋਂ ਕੱਲ ਫਿਰ ਸਾਡੀਆਂ ਸਾਰੀਆਂ ਟੀਮਾਂ, civil surgeon ma'am, DC ma'am, ADC ma'am, ਉਹ ਸਾਰੇ ਜਾਣੇ ਉੱਥੇ ਗਏ ਤੇ ਉਹਨਾਂ ਨੇ ਏਰੀਆ ਸਾਰਾ ਜਿਹੜਾ ਉਹ ਵਿਜ਼ਿਟ ਕੀਤਾ ਤੇ ਉੱਥੇ ਪਾਣੀ ਦੇ ਵੀ ਸੈਂਪਲ ਲਏ ਗਏ ਤੇ ਅਸੀਂ ਆਪਣਾ ਮੈਡੀਕਲ ਕੈਂਪ ਵੀ ਕੱਲ ਲਾਇਆ ਉੱਥੇ, ਸ਼ਾਮ ਤੱਕ ਸਾਰੀਆਂ ਸਰਵੇ ਵੀ ਕੀਤਾ।
ਉਹ ਅੱਜ ਫਿਰ ਸਵੇਰੇ ਵੀ ਕੁਝ ਪੇਸ਼ੈਂਟ ਰਿਪੋਰਟ ਹੋਏ ਤੇ 7 ਪੇਸ਼ੈਂਟ ਸਾਡੇ ਕੋਲ ਸੀਐਚਸੀ ਮਾਨਾਵਾਲੇ ਵਿਖੇ ਜਿਹੜੇ ਆ ਉਹ ਆਏ ਆ ਟ੍ਰੀਟਮੈਂਟ ਵਾਸਤੇ, ਤੇ ਉਹਨਾਂ ਨੂੰ ਅਸੀਂ ਆਉਂਦੇ ਐਮਰਜੈਂਸੀ ਦੇ ਵਿੱਚ ਟ੍ਰੀਟਮੈਂਟ ਜਿਹੜਾ ਸ਼ੁਰੂ ਕਰਤਾ ਉਹਨਾਂ ਨੂੰ, ਤੇ ਆਪਣਾ ਹੁਣ ਉਹਨਾਂ ਦੀ ਕੰਡੀਸ਼ਨ ਜਿਹੜੀ ਸਟੇਬਲ ਹੈ ਵੈਸੇ ਤੇ, ਪਰ ਇਹ ਹੈ ਕਿ ਉਹਨਾਂ ਨੂੰ ਅਜੇ ਅੰਡਰ ਟ੍ਰੀਟਮੈਂਟ ਆਪਾਂ
ਸਾਹਿਬ, ਜੋ ਪਾਣੀ ਦਾ ਸੈਂਪਲ ਤੋਂ ਤੁਸੀਂ ਲਿਆ ਉਹਨਾਂ ਦਾ ਪਾਣੀ ਦਾ ਸੈਂਪਲ ਜਦੋਂ?
ਹਾਂਜੀ, ਪਾਣੀ ਦੇ ਸੈਂਪਲ ਲੈ ਕੇ ਭੇਜੇ ਗਏ ਜੀ। ਉਹ ਸੈਨੀਟੇਸ਼ਨ ਡਿਪਾਰਟਮੈਂਟ ਤੇ ਜਿਹੜਾ ਸਾਡਾ ਸਿਵਲ ਸਰਜਨ ਆਫਿਸ ਤੋਂ ਜਿਹੜੇ ਸਾਡੇ ਹੈਗੇ ਆ ਆਪਣੇ ਅਫਸਰ ਸਾਹਿਬਾਨ ਨੇ, ਉਹਨਾਂ ਨੇ ਲੈ ਕੇ, ਉਹ ਅਜੇ ਰਿਪੋਰਟ ਨਹੀਂ, ਉਹਦਾ ਮੈਨੂੰ ਅਜੇ ਪਤਾ ਨਹੀਂ ਹੈ, ਪਰ ਕੱਲ੍ਹ ਦੇ ਲੈ ਗਏ ਆ।
ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਨਕੋਦਰ ਵਿਖੇ ਰਹਿੰਦੀਆਂ ਗਲੀਆਂ ਵਿੱਚ ਵਾਟਰ ਸਪਲਾਈ ਦੀਆਂ ਪਾਈਪਾਂ ਸਕੀਮ ਅਧੀਨ ਪਾਉਣ ਦੇ ਕੰਮ ਦਾ ਨੀਂਹ ਪੱਥਰ ਰੱਖਿਆ ਗਿਆ। 22 ਕਰੋੜ 34 ਲੱਖ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਤੇ ਨਕੋਦਰ ਦੇ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਕਿਹਾ ਹੈ ਜੋ ਨਕੋਦਰ ਦੇ ਵਿੱਚ ਕਿਸੇ ਵੀ ਇਲਾਕੇ ਵਿੱਚ ਗੰਦਾ ਪਾਣੀ ਆ ਰਿਹਾ, ਉਸ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ। ਇਸ ਮੌਕੇ ਨਕੋਦਰ ਇੰਦਰਜੀਤ ਕੌਰ ਮਾਨ ਨੇ ਨਕੋਦਰ ਵਾਸੀਆਂ ਨੂੰ ਵਧਾਈ ਵੀ ਦਿੱਤੀ।
ਬਿਲਕੁਲ ਜੀ, ਅੱਜ ਨਕੋਦਰ ਸ਼ਹਿਰ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਔਰ ਇੱਕ ਬਹੁਤ ਵੱਡਾ ਪ੍ਰੋਜੈਕਟ, ਜਿਹੜੇ ਮੈਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਿਆ ਸੀ ਕਿ ਟੈਂਡਰ ਹੋ ਚੁੱਕਿਆ, ਪ੍ਰਸ਼ਾਸਕੀ ਪ੍ਰਵਾਨਗੀ ਬਾਰੇ ਪਹਿਲਾਂ ਦੱਸਿਆ ਸੀ, ਫਿਰ ਟੈਂਡਰ ਬਾਰੇ ਦੱਸਿਆ ਸੀ। ਅੱਜ ਉਸ ਪ੍ਰੋਜੈਕਟ ਦਾ ਜਿਹੜਾ ਸਾਰੇ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਪਾਣੀ ਦੇਣ ਵਾਸਤੇ ਉਸ ਪ੍ਰੋਜੈਕਟ ਦਾ ਅੱਜ ਨੀਂਹ ਪੱਥਰ ਰੱਖਿਆ, ਜਿਹਦੇ ਵਿੱਚ ਅਸੀਂ ਤਕਰੀਬਨ ਪੂਰੇ ਸ਼ਹਿਰ ਦੀ 49,233 ਮੀਟਰ, ਮਤਲਬ ਕਿ ਤਕਰੀਬਨ 50,000 ਮੀਟਰ ਪਾਈਪਲਾਈਨ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਨਵੀਂ ਪਾਈਪਲਾਈਨ ਵਿਛਾਈ ਜਾਣੀ ਆ, ਜਿਹੜੀ ਕਿ ਇਹਦੇ ਵਿੱਚ ਦੋ ਟਿਊਬਵੈੱਲ ਵੀ ਨਵੇਂ ਲੱਗਣਗੇ, ਦੋ ਨਵੇਂ ਟਿਊਬਵੈੱਲ ਲਾਵਾਂਗੇ ਤੇ ਤਕਰੀਬਨ 3000 ਘਰਾਂ ਨੂੰ ਨਵੇਂ ਕਨੈਕਸ਼ਨ ਜਿਹੜੇ ਪਾਣੀ ਦੇ ਦਿੱਤੇ ਜਾਣੇ ਆ। ਔਰ ਇਸ ਪ੍ਰੋਜੈਕਟ ਦੇ ਤਹਿਤ ਅਸੀਂ ਤਕਰੀਬਨ ਜਿਹੜੀ ਇਹ ਤੇ ਲਾਗਤ ਆਉਣੀ ਆ, ਉਹ 22 ਕਰੋੜ ਤੇ 34 ਲੱਖ ਰੁਪਏ ਦੀ ਲਾਗਤ ਇਸ ਪ੍ਰੋਜੈਕਟ ਦੇ ਵਿੱਚ ਆਏਗੀ ਤੇ ਇਹਦਾ ਸਮਾਂ ਜਿਹੜਾ ਆ ਪੂਰਾ ਕਰਨ ਦਾ ਉਹ 15 ਮਹੀਨੇ, 15 ਮਹੀਨੇ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਕੰਪਲੀਟ ਕੀਤਾ ਜਾਏਗਾ। ਔਰ ਪ੍ਰੋਜੈਕਟ ਦੇ ਕੰਪਲੀਸ਼ਨ ਤੋਂ ਬਾਅਦ ਤਕਰੀਬਨ ਤਕਰੀਬਨ 15,000 ਲੋਕਾਂ ਨੂੰ ਜਿਹੜਾ ਉਹ ਸਾਫ਼ ਸੁਥਰਾ ਨਵੇਂ ਜਿਹੜੇ ਕਨੈਕਸ਼ਨ ਜਿਨ੍ਹਾਂ ਕੋਲ ਪਹਿਲਾਂ ਵੀ ਨਹੀਂ ਹੈਗੇ, ਉਹਨਾਂ ਨੂੰ 15,000 ਲੋਕਾਂ ਨੂੰ, ਹੋਰ ਲੋਕਾਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਣਾ। ਇਹ ਆਪਾਂ ਹੁਣ ਦੇਖੋ ਸ਼ੁਰੂਆਤ ਕਰਨ ਲੱਗੇ ਹਾਂ ਔਰ ਐਕਸੀਅਨ ਸਾਹਿਬ ਇੱਥੇ ਮੌਜੂਦ ਨੇ ਮੌਕੇ ਤੇ। ਅਮਰ ਐਕਸੀਅਨ ਸਾਹਿਬ ਨਾਲ ਕਰ ਲਓ। ਐਕਸੀਅਨ ਸਾਹਿਬ ਮੌਕੇ ਤੇ ਮੌਜੂਦ ਨੇ ਔਰ ਇੱਥੇ ਜਦੋਂ ਇਹ ਕੰਮ ਸਟਾਰਟ ਕਰਨਗੇ ਤੇ ਇੱਥੇ ਬਕਾਇਦਾ, ਇੱਥੇ ਹੀ ਨਹੀਂ, ਜਿੱਦਾਂ ਜਿੱਦਾਂ ਅੱਗੇ ਵੱਧਦੇ ਜਾਵਾਂਗੇ, ਜਿੱਥੇ ਜਿੱਥੇ ਕੰਮ ਕੰਪਲੀਟ ਹੁੰਦਾ ਜਾਊਗਾ, ਉਸ ਤੋਂ ਅੱਗੇ ਬੋਰਡ ਜਿਹੜਾ ਉਹ ਨਾਲ ਦੀ ਨਾਲ ਬੋਰਡ ਟ੍ਰਾਂਸਫਰ ਕੀਤਾ ਜਾਊਗਾ ਕਿ ਵੀ ਕਿੰਨੇ ਦਾ ਪ੍ਰੋਜੈਕਟ ਆ, ਕਿੰਨਾ ਕੰਪਲੀਟ ਹੋ ਗਿਆ, ਨਾਲ ਦੀ ਨਾਲ ਸ਼ਿਫਟਿੰਗ ਜਿਹੜੀ ਨਾ ਅਸੀਂ ਜ਼ਰੂਰ ਇਸ ਚੀਜ਼ ਦੇ ਉੱਤੇ, ਕਿਉਂਕਿ ਹਮੇਸ਼ਾ ਕੰਪਲੇਂਟ ਰਹਿੰਦੀ ਆ, ਇਸ ਵਾਰ ਆਪਾਂ ਇਸ ਚੀਜ਼ ਤੇ ਕੰਪਲੇਂਟ ਨਹੀਂ ਰਹਿਣ ਦੇਣੀ ਕਿ ਪ੍ਰੋਜੈਕਟ ਕਿੰਨਾ ਕੰਪਲੀਟ ਹੋ ਗਿਆ, ਕਿੰਨਾ ਬਾਕੀ ਆ, ਕਿੰਨੀ ਅਮਾਉਂਟ ਹੋਰ ਲੱਗ ਰਹੀ ਆ। ਇਹ ਅਸੀਂ ਨਾਲ ਦੀ ਨਾਲ ਇਹਦਾ ਖਿਆਲ ਰੱਖਾਂਗੇ। ਤੁਸੀਂ ਵੀ ਖਿਆਲ ਰੱਖਿਓ, ਮੈਂ ਵੀ ਖਿਆਲ ਰੱਖੂੰਗੀ, ਜਿੱਥੇ ਕਿਤੇ ਕਮੀ ਪੇਸ਼ੀ ਹੋਊਗੀ ਆਪਾਂ ਦੇਖਾਂਗੇ।
ਜਲੰਧਰ ਦੇ ਕਪੂਰਥਲਾ ਮਾਰਗ ਤੇ ਸਵੇਰੇ ਮੰਡ ਪਿੰਡ ਕੋਲ ਭਿਆਨਕ ਸੜਕੀ ਹਾਦਸਾ ਪੇਸ਼ ਆ ਗਿਆ, ਜਿੱਥੇ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲੋਕਾਂ ਦੇ ਮੁਤਾਬਿਕ ਬੱਸ ਗਲਤ ਦਿਸ਼ਾ ਤੋਂ ਤੇਜ਼ ਰਫ਼ਤਾਰ ਵਿੱਚ ਆ ਰਹੀ ਸੀ ਕਿ ਅਚਾਨਕ ਉਸਨੇ ਛੋਟੇ ਹਾਥੀ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਟੱਕਰ ਇੰਨੀ ਭਿਆਨਕ ਸੀ ਕਿ ਛੋਟੇ ਹਾਥੀ ਦੇ ਪਰਖੱਚੇ ਤੱਕ ਉੱਡ ਗਏ। ਦੱਸਿਆ ਜਾ ਰਿਹਾ ਹੈ ਕਿ ਲੋਕੀ ਸਵੇਰ ਸਮੇਂ ਸਬਜ਼ੀ ਲੈ ਕੇ ਜਾ ਰਹੇ ਸਨ। ਬਹਰਹਾਲ ਪੀੜਿਤ ਪਰਿਵਾਰ ਨੇ ਚੱਕਾ ਜਾਮ ਕਰ ਦਿੱਤਾ ਤੇ ਰੋਸ ਪ੍ਰਦਰਸ਼ਨ ਕੀਤਾ ਹੈ।
ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜਦੋਜਹਿਦ ਕਰਕੇ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਗਈਆਂ, ਪਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗਣ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ ਡਰਾਈਵਰ। ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ, ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ। ਪੀਆਰਟੀਸੀ ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ। ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਤੇ ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ, ਪਰ ਦੇਖਦੇ ਆ ਕੀ ਕਰਦੇ ਪਬਲਿਕ ਆ।
ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਪੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ?
ਤਿੰਨ ਨੇ, ਤਿੰਨ ਐਟ the spot he death.
ਤਿੰਨ ਜਣੇ ਮਰੇ ਨੇ। ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ।
ਕਪੂਰਥਲਾ ਦੇ ਪਿੰਡ ਹਮੀਰਾ ਨਾਲ ਸੰਬੰਧਿਤ ਨਸ਼ੇ ਵਿੱਚ ਝੂਮਦੇ ਹੋਏ ਇੱਕ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵੀਡੀਓ ਬਣਾਉਣ ਵਾਲਾ ਸਰਕਾਰ ਤੇ ਪ੍ਰਸ਼ਾਸਨ ਦੁਆਰਾ ਚਲਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਦਾਅਵਿਆਂ ਦੇ ਸਵਾਲੀਆ ਨਿਸ਼ਾਨ ਲਗਾ ਰਿਹਾ। ਹਾਲਾਂਕਿ ਇਹਨਾਂ ਦਾਅਵਿਆਂ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ, ਪਰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਜ਼ਰੂਰ ਹਰਕਤ ਵਿੱਚ ਆ ਗਈ ਹੈ ਤੇ ਨਸ਼ੇੜੀ ਨੌਜਵਾਨ ਨੂੰ ਰਾਉਂਡ ਅਪ ਕੀਤਾ ਗਿਆ।
ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ, ਭੁਲੱਥ ਹਲਕਾ। ਲਾਈਵ ਤਸਵੀਰਾਂ, ਨਸ਼ੇ ਦੇ ਹਾਲਾਤ। ਅੱਜ ਮਿਤੀ 16 ਅਗਸਤ 2025। ਭਗਵੰਤ ਮਾਨ ਸਾਹਿਬ, ਆਹ ਹੀ ਆ ਯੁੱਧ ਨਸ਼ਿਆਂ ਵਿਰੁੱਧ।
ਸ਼੍ਰੀ ਹਰਮੰਦਰ ਸਾਹਿਬ ਵਿਖੇ ਅੱਜ ਆਉਣ ਵਾਲੀ ਪੰਜਾਬੀ ਫਿਲਮ ਮਿਹਰ ਦੇ ਕਲਾਕਾਰਾਂ ਨੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਫਿਲਮ ਦੀ ਸਟਾਰ ਕਾਸਟ ਦੇ ਵਿੱਚ ਰਾਜ ਕੁੰਦਰਾ, ਗੀਤਾ ਬਸਰਾ ਅਤੇ ਕ੍ਰਿਕਟਰ ਹਰਭਜਨ ਸਿੰਘ ਅਤੇ ਬਾਲੀਵੁੱਡ ਦੇ ਚੁਲਬੁਲੇ ਅਦਾਕਾਰ ਗੋਵਿੰਦਾ ਦੀ ਧਰਮ ਪਤਨੀ ਸੁਨੀਤਾ ਵੀ ਨਾਲ ਸਨ। ਦੱਸ ਦਈਏ ਕਿ ਇਸ ਫਿਲਮ ਵਿੱਚ ਰਾਜ ਕੁੰਦਰਾ ਅਤੇ ਗੀਤਾ ਬਸਰਾ ਮੁੱਖ ਭੂਮਿਕਾਵਾਂ ਵਿੱਚ ਨਜ਼ਰ ਆ ਰਹੇ ਹਨ ਤੇ ਹੋਰ ਕਲਾਕਾਰਾਂ ਵਿੱਚ ਮਾਸਟਰ ਅਗਮਵੀਰ ਸਿੰਘ, ਬਨਿੰਦਰ ਬਨੀ, ਸਵੀਤਾ ਭੱਟੀ, ਰੁਪਿੰਦਰ ਰੂਪੀ, ਦੀਪ ਮਨਦੀਪ, ਆਸ਼ੀਸ਼ ਦੁੱਗਲ, ਹੌਬੀ ਧਾਲੀਵਾਲ, ਤਰਸੇਮਪਾਲ ਅਤੇ ਕੁਲਵੀਰ ਸੋਨੀ ਸ਼ਾਮਿਲ ਹਨ।
ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਆਉਣ ਵਾਲੀ ਪੰਜਾਬੀ ਫਿਲਮ ਮਿਹਰ ਦੇ ਕਲਾਕਾਰਾਂ ਨੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਫਿਲਮ ਸਟਾਰ ਕਾਸਟ ਦੇ ਵਿੱਚ ਰਾਜ ਕੁੰਦਰਾ, ਗੀਤਾ ਬਸਰਾ ਤੇ ਕ੍ਰਿਕਟਰ ਹਰਭਜਨ ਸਿੰਘ ਅਤੇ ਬਾਲੀਵੁੱਡ ਦੇ ਚੁਲਬੁਲੇ ਅਦਾਕਾਰ ਗੋਵਿੰਦਾ ਦੀ ਧਰਮ ਪਤਨੀ ਸੁਨੀਤਾ ਵੀ ਨਾਲ ਸਨ। ਦੱਸ ਦਈਏ ਕਿ ਇਸ ਫਿਲਮ ਵਿੱਚ ਰਾਜ ਕੁੰਦਰਾ ਤੇ ਗੀਤਾ ਬਸਰਾ ਮੁੱਖ ਭੂਮਿਕਾਵਾਂ ਵਿੱਚ ਨਜ਼ਰ ਆ ਰਹੇ ਹਨ। ਹੋਰ ਕਲਾਕਾਰਾਂ ਵਿੱਚ ਮਾਸਟਰ ਅਗਮਵੀਰ ਸਿੰਘ, ਬਨਿੰਦਰ ਬਨੀ, ਸਵਿਤਾ ਪੱਟੀ, ਰੁਪਿੰਦਰ ਰੂਪੀ, ਦੀਪ ਮਨਦੀਪ, ਆਸ਼ੀਸ਼ ਦੁੱਗਲ, ਹੌਬੀ ਧਾਲੀਵਾਲ, ਤਰਸੇਮ ਪਾਲ ਅਤੇ ਕੁਲਵੀਰ ਸੋਨੀ ਸ਼ਾਮਲ ਹਨ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਫਿਲਮ ਦੇ ਕਲਾਕਾਰਾਂ ਨੇ ਦੱਸਿਆ ਕਿ ਸ਼੍ਰੀ ਹਰਿਮੰਦਰ ਸਾਹਿਬ ਅਸੀਂ ਗੁਰੂ ਦਾ ਆਸ਼ੀਰਵਾਦ ਲੈ ਕੇ ਇਸ ਫਿਲਮ ਦੀ ਪ੍ਰਮੋਸ਼ਨ ਸ਼ੁਰੂ ਕਰ ਰਹੇ ਹਾਂ। ਰਾਜ ਕੁੰਦਰਾ ਤੇ ਗੀਤਾ ਬਸਰਾ ਨੇ ਦੱਸਿਆ ਕਿ ਸਾਡੀ ਫਿਲਮ ਮਿਹਰ ਇੱਕ ਪਰਿਵਾਰਕ ਫਿਲਮ ਹੈ, ਜਿਸ ਵਿੱਚ ਇਸ ਤਰ੍ਹਾਂ ਦੀ ਇਮੋਸ਼ਨਲ ਸੀਨ ਹਨ ਜੋ ਸਾਡੇ ਰਿਸ਼ਤਿਆਂ ਨੂੰ ਦੂਰ ਕਰਨ ਦੀ ਬਜਾਏ ਰਿਸ਼ਤਿਆਂ ਨੂੰ ਹੋਰ ਵੀ ਨੇੜੇ ਲੈ ਕੇ ਆਵੇਗੀ। ਕਲਾਕਾਰਾਂ ਨੇ ਦੱਸਿਆ ਕਿ ਅਸੀਂ ਫਿਲਮ ਇੰਡਸਟਰੀ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਇਸ ਵਕਤ ਪੰਜਾਬੀ ਸਿਨੇਮਾ ਪੂਰੀ ਦੁਨੀਆ ਦੇ ਵਿੱਚ ਰਾਜ ਕਰ ਰਿਹਾ ਹੈ, ਜਿਸ ਕਰਕੇ ਅਸੀਂ ਵੀ ਇਹ ਪੰਜਾਬੀ ਫਿਲਮ ਦਾ ਪ੍ਰੋਜੈਕਟ ਕਰ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਸਾਡੀ ਆਉਣ ਵਾਲੀ ਪੰਜਾਬੀ ਫਿਲਮ ਮਿਹਰ ਸਭ ਨੂੰ ਪਸੰਦ ਆਵੇਗੀ ਅਤੇ ਸਾਡਾ ਦਰਸ਼ਕਾਂ ਦੇ ਨਾਲ ਵਾਧਾ ਹੋਵੇਗਾ।
ਜੀ ਰਾਜੀ, ਕਿਹੜਾ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ ਅੱਜ?
ਕੋਈ ਪ੍ਰੋਜੈਕਟ ਨਹੀਂ, ਆਪਾਂ ਬਸ ਆਪਣਾ ਅਰਦਾਸ ਕਰਨ ਆਏ ਹਾਂ ਔਰ ਸ਼ੁਕਰੀਆ ਅਦਾ ਕਰਨ ਆਏ ਹਾਂ ਕਿ ਬਿਨਾਂ ਮੰਗੇ ਇੰਨਾ ਕੁਝ ਮਿਲ ਜਾਂਦਾ ਤਾਂ ਮੰਗਣ ਦੀ ਕੋਈ ਜ਼ਰੂਰਤ ਨਹੀਂ ਹੈ। ਜੋ ਕਿਸਮਤ 'ਚ ਲਿਖਿਆ ਉਹੀ ਮਿਲਣਾ ਹੈ। ਤਾਂ ਵਾਹਿਗੁਰੂ ਜੀ ਦੀ ਮਿਹਰ ਹੈ ਔਰ ਇੱਕ ਸਾਡੀ ਪਿਕਚਰ ਮਿਹਰ ਆ ਰਹੀ ਹੈ 5 ਸਤੰਬਰ ਨੂੰ, ਤਾਂ ਬਸ ਬਹੁਤ ਹੀ ਪਰਿਵਾਰਿਕ ਫਿਲਮ ਹੈ, ਤਾਂ ਚਾਹੁੰਦਾ ਹੈ ਕਿ ਸਾਰੇ ਜਾ ਕੇ ਦੇਖੋ ਔਰ ਬਹੁਤ ਹੀ ਅੱਛੀ ਮੀਨਿੰਗ ਵਾਲੀ ਫਿਲਮ ਹੈ, ਸਾਰਿਆਂ ਨੂੰ ਪਸੰਦ ਆਏਗੀ।
ਸਰ, ਕਿਸ ਤਰ੍ਹਾਂ ਦਾ ਰੋਲ ਹੈ? ਕਿਉਂਕਿ ਤੁਹਾਡਾ ਨਵਾਂ ਅਲੱਗ ਰੂਪ ਦੇਖ ਰਹੇ ਆ, ਸਰਦਾਰ ਜੀ ਬਣੇ ਹੋਏ ਆ, ਤਾਂ ਮਿਹਰ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡਾ ਰੋਲ?
ਆਪ ਫਿਲਮ ਜਾ ਕੇ ਦੇਖੋ, ਮਤਲਬ ਰੋਲ ਤਾਂ ਇੱਦਾਂ ਦਾ ਇੱਕ ਸੀਖ ਹੈ ਕਿ ਕਦੇ ਹਾਰ ਨਾ ਮੰਨੋ। ਅਗਰ ਜ਼ਿੰਦਗੀ ਤੁਹਾਨੂੰ ਪੰਜ ਵਾਰ ਨੀਚੇ ਗਿਰਾਉਂਦੀ ਹੈ ਤਾਂ ਛਠੀ ਵਾਰ ਵੀ ਉੱਠਣਾ ਸਿੱਖੋ। ਸੋ ਬਹੁਤ ਹੀ ਮੀਨਿੰਗਫੁਲ ਫਿਲਮ ਹੈ ਐਂਡ ਇਮੋਸ਼ਨ ਵਾਲੀ ਫਿਲਮ ਹੈ, ਮਾਂ ਪੁੱਤ ਨੂੰ ਲੈ ਕੇ, ਹਸਬੈਂਡ ਵਾਈਫ ਨੂੰ ਲੈ ਕੇ, ਫਾਦਰ ਸਨ ਨੂੰ ਲੈ ਕੇ। ਸੀਖ ਹੈ ਬਟ ਐਂਟਰਟੇਨਿੰਗ ਫਿਲਮ ਹੈ, ਕਾਮੇਡੀ ਵੀ ਹੈ, ਐਕਸ਼ਨ ਵੀ ਹੈ, ਬਹੁਤ ਪਸੰਦ ਆਏਗੀ ਸਾਰਿਆਂ ਨੂੰ।
ਰਾਜੀ, ਕਿੱਥੇ ਸ਼ੂਟ ਹੋਈ ਸਾਰੀ ਫਿਲਮ?
ਸਾਡੀ ਫਿਲਮ ਸ਼ੂਟ ਹੋਈ ਸੀ ਮੋਹਾਲੀ, ਚੰਡੀਗੜ੍ਹ ਔਰ ਦੂਮਸ਼ੇੜੀ ਇੱਕ ਪਿੰਡ ਸੀਗਾ ਔਰ ਆਪਾਂ ਮਨੀਕਰਨ ਵੀ ਜਾ ਕੇ ਸ਼ੂਟ ਕੀਤਾ।
ਤੇ ਪੰਜਾਬੀ ਐਤਕੀ ਪ੍ਰੋਜੈਕਟ ਕਿਉਂ ਤੁਸੀਂ ਚੁਣਿਆ ਕਿ ਪੰਜਾਬੀ ਫਿਲਮ ਕਰੀਏ?
ਅਸੀਂ ਪੰਜਾਬ ਤੋਂ ਹੀ ਹੈ। ਹੁਣ ਡੈਡੀ ਲੁਧਿਆਣਾ ਤੋਂ ਲੰਡਨ ਗਏ ਸੀਗੇ 50 ਸਾਲ ਪਹਿਲਾਂ, ਆਪਾਂ ਵਾਪਸ ਆ ਗਏ, <laughs> ਪੰਜਾਬ ਨਾਲ ਹੀ ਜੁੜੇ ਆਪਾਂ ਸਾਰੇ।
ਹਾਂਜੀ, ਬਿਲਕੁਲ ਅਰਦਾਸ ਹੀ ਕਰ ਰਹੇ ਕਿ ਬਸ ਸਾਰੇ ਜਾ ਕੇ ਦੇਖਣ ਔਰ ਸਾਰੇ ਨੂੰ ਪਸੰਦ ਆਏ ਤਾਂ ਪੰਜਾਬੀ ਸਿਨੇਮਾ ਨੂੰ ਅਸੀਂ ਵੀ ਅੱਗੇ ਕਰੀਏ ਹੋਰ, ਤਾਂ ਅੱਗੇ ਜਾ ਕੇ ਆਪਾਂ ਹੋਰ ਵੀ ਫਿਲਮਾਂ ਕਰੀਏ ਪੰਜਾਬ ਦੇ ਵਿੱਚ।
ਰਾਜ ਜੀ, ਅੱਜ ਕੱਲ੍ਹ ਬੜਾ ਔਖਾ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਜ਼ਿਆਦਾ ਆ ਗਿਆ ਤੇ ਵੱਡਾ ਪਰਦਾ ਜਿਹੜਾ ਉਹਨੂੰ ਲੋਕੀ ਹੁਣ ਘੱਟ ਪਸੰਦ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਟਫ ਲੱਗ ਰਿਹਾ ਇਸ ਵੇਲੇ ਕੰਪੀਟੀਸ਼ਨ?
ਨਹੀਂ, ਕੰਪੀਟੀਸ਼ਨ ਦੀ ਗੱਲ ਨਹੀਂ ਹੈ। ਅਗਰ ਸੋਹਣੀ ਫਿਲਮਾਂ ਬਣਦੀਆਂ, ਕੰਟੈਂਟ ਚੰਗਾ ਹੁੰਦਾ, ਲੋਕੀ ਜਾਂਦੇ ਆ। ਅੱਜ ਕੱਲ੍ਹ ਮੇਰੇ ਖਿਆਲ ਨਾਲ ਐਕਟਰ ਲਈ ਨਹੀਂ ਜਾ ਰਹੇ ਅੱਜ ਕੱਲ੍ਹ ਸਿਨੇਮਾ, ਕੰਟੈਂਟ ਲਈ ਜਾ ਰਹੇ। ਅਗਰ ਕੰਟੈਂਟ ਚੰਗਾ ਹੋ ਤਾਂ ਸਾਰੇ ਸਿਨੇਮਾ ਜਾ ਰਹੇ ਔਰ ਖਾਸ ਕਰ ਪੰਜਾਬ ਦੇ ਵਿੱਚ ਵੀ ਹਲੇ ਸਾਨੂੰ ਵੱਡੀ ਸਕਰੀਨ ਮਿਲ ਰਹੀ ਹੈ। ਬਾਲੀਵੁੱਡ ਜਾ ਕੇ ਦੇਖੋ ਤਾਂ ਫਿਲਮਾਂ ਤਾਂ ਮਤਲਬ ਕੋਈ ਜਾ ਹੀ ਨਹੀਂ ਰਿਹਾ ਸਿਨੇਮਾ। ਰੀਜਨਲ ਕੰਟੈਂਟ ਬਹੁਤ ਚੱਲ ਰਿਹਾ ਤੇ ਚੰਗੀ ਗੱਲ ਹੈ ਕਿ ਆਪਣੇ ਪੰਜਾਬੀ ਆਪਾਂ ਨੂੰ ਹੈਲਪ ਕਰ ਰਹੇ ਇੱਕ ਦੂਜੇ ਨੂੰ।
ਤੇ ਕਿੱਡਾ ਕੁ ਵੱਡਾ ਇੱਕ ਮਿੰਟ।
ਜੋ ਤੁਹਾਡਾ ਰੋਲ ਇਸ ਫਿਲਮ 'ਚ ਕਿਸ ਤਰ੍ਹਾਂ ਦਾ ਹੈ?
ਬਹੁਤ ਸੋਹਣਾ ਰੋਲ ਹੈ। ਮੈਨੂੰ ਇੰਨਾ ਵਧੀਆ ਲੱਗਿਆ ਆ ਕੇ ਇੱਥੇ ਪੰਜਾਬ। ਮੇਰੀ ਸੈਕੰਡ ਫਿਲਮ ਹੈ ਪੰਜਾਬੀ 'ਚ ਐਂਡ 10 ਸਾਲ ਬਾਅਦ ਮੈਂ ਵਾਪਸ ਪੰਜਾਬੀ ਸਿਨੇਮਾ 'ਚ ਆ ਰਹੀ ਹਾਂ ਐਂਡ ਇੰਨੀ ਸੋਹਣੀ ਫਿਲਮ ਲੈ ਕੇ ਕਿ ਮੇਰਾ ਰੋਲ ਜੋ ਹੈ, ਮਤਲਬ ਇੱਕ ਕੁੜੀ ਦਾ ਰੋਲ ਜੋ ਇੱਕ ਯੰਗ ਗਰਲ ਵੀ ਬਣਦੀ ਹੈ, ਫਿਰ ਬੀਵੀ ਵੀ ਬਣਦੀ ਹੈ, ਫਿਰ ਇੱਕ ਮਾਂ ਵੀ ਬਣਦੀ ਹੈ, ਮਤਲਬ ਇੱਕ ਟ੍ਰਾਂਜੀਸ਼ਨ ਹੈ ਇਸ ਰੋਲ 'ਚ ਔਰ ਮੈਨੂੰ ਬਹੁਤ ਸਾਰਾ सीखने को मिला ਹੈ। ਇੰਨੇ ਵਧੀਆ ਕੋ ਸਟਾਰਸ ਔਰ ਡਾਇਰੈਕਟਰ ਸਾਹਿਬ, ਮੇਰੀ ਪ੍ਰੋਡਿਊਸਰ, ਪੂਰੀ ਟੀਮ, ਅਸੀਂ ਬਹੁਤ ਮਿਹਨਤ ਕਰਕੇ ਇਹ ਫਿਲਮ ਬਣਾਈ ਹੈ ਔਰ ਸ਼ੁਰੂਆਤ ਸਾਡੇ ਇੱਥੇ ਦਰਬਾਰ ਸਾਹਿਬ ਤੋਂ ਹੋ ਰਿਹਾ ਔਰ ਬਸ ਰੱਬ ਦੀ ਮਿਹਰ ਚਾਹੀਦੀ।
Love man, love man. Thank you, thank you, thank you so much, thank you.
ਬਸ ਪਹਿਲਾਂ ਇਹ ਹੈ ਔਰ ਬਾਕੀ ਆਪ ਤੁਸੀਂ ਦੇਖਿਓ, ਬਹੁਤ ਬਹੁਤ ਚੀਜ਼ਾਂ ਹੈ ਇਨ ਸਟੋਰ ਬਸ।
ਕੋਈ ਚੈਲੰਜ ਨਹੀਂ ਸਰ। ਚੈਲੰਜਸ ਇੱਥੇ ਅਸੀਂ ਆਪਣਾ ਪ੍ਰਾਰਥਨਾ ਕਰੀਦੀ, ਸਾਰੇ ਚੈਲੰਜਸ ਖਤਮ ਹੋ ਜਾਂਦੇ। ਕੋਈ ਚੈਲੰਜ ਨਹੀਂ ਹੈ ਸਾਨੂੰ। ਬਸ ਇਹੀ ਹੈ ਕਿ ਇੱਥੇ ਅਸੀਂ ਕੁਝ ਵੀ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੁੰਦੇ ਹੋ ਤਾਂ ਹਮੇਸ਼ਾ ਪਹਿਲਾਂ ਇੱਥੇ ਆ ਕੇ ਅਸੀਂ ਮੱਥਾ ਟੇਕੇ ਦਾ ਅਰਦਾਸ ਕਰੀਦੀ ਹੈ ਔਰ ਬਸ ਅਸੀਂ ਇਹੀ ਕਰਨ ਆਏ ਹਾਂ, ਹੋਰ ਕੁਝ ਨਹੀਂ।
ਸ਼ਿਲਪਾ ਮੈਮ ਦੀ ਚਰਚਾ ਸੀਗੀ।
ਰੋਲ ਕਿਸ ਤਰ੍ਹਾਂ ਦਾ ਹੈ ਪੰਜਾਬੀ ਘਰ 'ਚੋਂ?
ਸੁਲਤਾਨਪੁਰ ਲੋਧੀ ਵਿੱਚ ਹੜ੍ਹਾਂ ਵਰਗੀ ਸਥਿਤੀ ਦਾ ਜਾਇਜ਼ਾ ਲੈਣ ਲਈ ਅੱਜ ਰਾਜ ਸਭਾ ਦੇ ਦੋ ਮੈਂਬਰ ਕ੍ਰਿਕਟਰ ਹਰਭਜਨ ਸਿੰਘ ਤੇ ਸੰਤ ਬਲਵੀਰ ਸਿੰਘ ਸੀਚੇਵਾਲ ਪ੍ਰਭਾਵਿਤ ਪਿੰਡਾਂ ਵਿੱਚ ਪੀੜਿਤ ਲੋਕਾਂ ਨੂੰ ਮਿਲਣ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਪਾਣੀ ਦਾ ਪੱਧਰ ਉੱਚਾ ਹੈ ਤੇ ਉਹਨਾਂ ਦੀ ਮਦਦ ਲਈ ਅੱਗੇ ਆਏ ਹਨ। ਉਹਨਾਂ ਇਹ ਵੀ ਕਿਹਾ ਕਿ ਹਰ ਸੰਭਵ ਮਦਦ ਕੀਤੀ ਜਾਵੇਗੀ ਤੇ ਸੰਸਦ ਵਿੱਚ ਇਹ ਮੁੱਦਾ ਵੀ ਉਠਾਇਆ ਜਾਵੇਗਾ।
ਬਾਈ ਜੀ, ਜਿੱਦਾਂ ਇੱਥੇ ਹਰ ਸਾਲ ਲਈ ਇਹ ਹੁਣ ਇਹ ਕੰਮ ਹੋ ਗਿਆ ਤੇ ਚਾਹੁੰਦੇ ਹਾਂ ਕਿ ਇਹਦਾ ਕੋਈ ਪੱਕਾ ਹੀ ਪ੍ਰਬੰਧ ਕੀਤਾ ਜਾਵੇ ਤੇ ਸਰਕਾਰ ਦੇ ਨਾਲ ਵੀ ਇਹਦੇ ਬਾਰੇ ਗੱਲ ਕਰਕੇ ਇਹਦੇ ਬਾਰੇ ਕੋਈ ਪੱਕੇ ਪ੍ਰਬੰਧ ਕੀਤੇ ਜਾਣ। ਉਹਦੇ ਸਿਲਸਿਲੇ ਦੇ ਵਿੱਚ ਜੋ ਆ ਕੇ ਅੱਜ ਹਾਲਾਤ ਦੇਖੇ ਆ, ਇਹ ਗੱਲ ਕਰਾਂਗੇ।
ਕਿਉਂਕਿ ਲਗਾਤਾਰ 11 ਤਰੀਕ ਤੋਂ ਇਹ ਲੋਕ ਹੜ੍ਹ ਦੀ ਮਾਰ ਝੱਲ ਰਹੇ ਨੇ। ਸੀਚੇਵਾਲ ਸਾਹਿਬ ਨੇ ਵੀ ਕਹਿ ਸਕਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਤੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਕਿ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਖਾਸ ਤੌਰ ਤੇ ਇਹਨਾਂ ਲੋਕਾਂ ਦੇ ਜਿਹੜੇ ਲੋਨ ਵਗੈਰਾ ਨੇ ਜਾਂ ਕਰਜ਼ ਕਿਸ਼ਤਾਂ ਜਿਹੜੀਆਂ ਅੱਗੇ ਵਧਾਈਆਂ ਜਾਣ।
ਬਿਲਕੁਲ ਜੀ, ਜੋ ਬਣਦੀ ਹੈਲਪ ਉਹ ਕਰਨੀ ਚਾਹੀਦੀ ਹੈ ਕਿਉਂਕਿ ਇਹ ਇੱਥੇ ਵੀ ਤਾਂ ਆਪਣੇ ਲੋਕ ਰਹਿ ਰਹੇ ਆ ਤੇ ਸਾਡਾ ਹੀ ਫਰਜ਼ ਬਣਦਾ, ਇੱਕ ਮਨੁੱਖਤਾ ਦਾ ਹੀ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਵੀ ਉਨਾ ਹੀ ਧਿਆਨ ਰੱਖੀਏ ਜਿੰਨਾ ਅਸੀਂ ਬਾਕੀਆਂ ਦਾ ਰੱਖਦੇ ਹਾਂ।
ਔਰ ਬਾਕੀ ਮੌਕੇ ਤੇ ਆ ਕੇ ਚੀਜ਼ ਦੇਖੋ ਤਾਂ ਅਲੱਗ ਪਤਾ ਲੱਗਦਾ, ਜਿਹੜੀ ਆਪਾਂ ਕਿਤੇ ਫੋਟੋ 'ਚ ਦੇਖਦੇ ਹਾਂ ਉਹ ਚੀਜ਼ ਅਲੱਗ ਪਤਾ ਲੱਗਦੀ, ਮੌਕੇ ਤੇ ਆ ਕੇ ਪਤਾ ਲੱਗਦਾ ਕਿ ਲੋਕ ਕਿੰਨੇ ਦੁਖੀ ਹੈ, ਕਿੰਨੇ ਤੰਗ ਆ, ਤੇ ਜ਼ਰੂਰ ਬਣਦੀ ਮਦਦ
ਤੁਸੀਂ ਗਰਾਊਂਡ ਤੇ ਪਹੁੰਚੇ ਹੋ ਖੁਦ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗੇ ਨੇ? ਕਿਉਂਕਿ 1.5 ਦਰਜਨ ਦੇ ਕਰੀਬ ਪਿੰਡ ਨੇ ਜਿਹੜੇ ਕਿ ਬਿਲਕੁਲ ਬਿਆਸ ਦਰਿਆ ਦੇ ਵਿੱਚ ਘਿਰੇ ਹੋਏ ਨੇ।
ਬਿਲਕੁਲ, ਦੇਖੋ ਜੀ, ਜੇ ਤੁਸੀਂ ਇੰਨੇ ਪਿੰਡਾਂ ਦੀ ਗੱਲ ਕਰਦੇ ਹੋ, ਉਹਨਾਂ ਦੇ ਵਿੱਚ ਕਿੰਨੇ ਜੀਵ ਜੰਤੂ ਤੇ ਚਲੋ ਮਨੁੱਖ ਤਾਂ ਇੱਧਰ ਉੱਧਰ ਹੋ ਜਾਂਦੇ ਆ ਤੇ ਜੀਵ ਜੰਤੂ ਉਹਨਾਂ ਨੂੰ ਇੱਧਰ ਉੱਧਰ ਲਿਜਾਣਾ ਤਾਂ ਕਿੰਨਾ ਮੁਸ਼ਕਲ ਆ, ਤੇ ਪੂਰੀ ਜ਼ਿੰਦਗੀ ਜਿਹੜੀ ਹੈ ਉੱਪਰ ਥੱਲੇ ਹੋ ਰੱਖੀ ਹੈ, ਤੇ ਹਰ ਸਾਲ ਜਿਹੜਾ ਇਹ ਕੰਮ ਹੁੰਦਾ ਹੈ, ਇਹਦੇ ਲਈ ਕੋਈ ਪੱਕੇ ਪ੍ਰਬੰਧ ਕਰਨ ਦੀ ਲੋੜ ਹੈ।
ਹੁਣ ਸਰਕਾਰ ਤੱਕ ਪਹੁੰਚ ਕੀਤੀ ਜਾਊਗੀ ਕਿ ਤੁਹਾਡੇ ਵੱਲੋਂ ਕਿ ਇਹਨਾਂ ਨੂੰ ਜਾਂ ਕੇਂਦਰ ਸਰਕਾਰ ਤੱਕ ਆਵਾਜ਼ ਉਠਾਈ ਜਾਵੇ ਇਹਨਾਂ ਦੀ?
ਦੋਨਾਂ ਪਾਸੇ ਬਾਬਾ ਜੀ ਦੀ ਆਲਰੇਡੀ ਇਹ ਉੱਤੇ ਕੰਮ ਕਰ ਰਹੇ ਆ, ਬਾਬਾ ਜੀ ਨੇ ਵੀ ਚਿੱਠੀ ਲਿਖੀ ਹੈ ਔਰ ਸਰਕਾਰ ਨਾਲ ਵੀ ਗੱਲ ਕੀਤੀ ਹੈ। ਬਾਕੀ ਪੰਜਾਬ ਸਰਕਾਰ ਨਾਲ ਤਾਂ ਅਸੀਂ ਮਿਲ ਕੇ ਵੀ ਗੱਲ ਕਰਾਂਗੇ ਤੇ ਉੱਪਰ ਚਿੱਠੀਆਂ ਵੀ ਜ਼ਰੂਰ ਲਿਖਾਂਗੇ।
ਪਰ ਹਾਲੇ ਤੱਕ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਹਿ ਰਹੇ ਨੇ ਕਿ ਉਸ ਤਰੀਕੇ ਦੀ ਮਦਦ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚ ਰਹੀ, ਕਿਉਂਕਿ ਜਿਹੜੀ ਲੋਕ ਮਦਦ ਕਰ ਰਹੇ ਨੇ ਤਾਂ ਜਿਹੜੇ ਲੋਕ ਨੇ ਆਪਸ ਉਹ ਕਰ ਰਹੇ ਨੇ, ਸਮਾਜਿਕ ਸੰਸਥਾਵਾਂ ਨੇ
ਉਹ ਤਾਂ ਆਪਸ 'ਚ ਹੀ ਕਰ ਰਹੇ ਆ, ਉਹ ਤਾਂ ਗੱਲ ਤੁਹਾਡੀ ਠੀਕ ਹੈ ਕਿ ਆਪਸ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ, ਅੱਜ ਬਰਨਾਲੇ ਤੋਂ ਆਏ ਆ, ਇਹ ਉੱਥੋਂ ਚੀਜ਼ਾਂ ਲੈ ਕੇ ਆ ਰਹੇ, ਲੱਗਦੇ ਪਿੰਡ ਦੇ ਲੋਕ ਬੜੀ ਮਦਦ ਕਰਦੇ ਆ। ਇਹ ਤਾਂ ਪੰਜਾਬ ਆ ਸਾਡਾ, ਆਪਸ ਚ ਭਾਈਚਾਰਾ ਇਹੋ ਜਿਹਾ ਕਿ ਥੋੜ੍ਹੀ ਜਿਹੀ ਕਿਤੇ ਪ੍ਰੋਬਲਮ ਹੁੰਦੀ ਹੈ ਤੇ ਲੋਕ ਪਹੁੰਚ ਜਾਂਦੇ ਆ। ਬੜੇ ਕੰਮ ਜਿਹੜੇ ਸਰਕਾਰਾਂ ਦੇ ਕੰਮ ਆ, ਔਰ ਮੈਂ ਜ਼ਰੂਰ ਸਰਕਾਰ ਨੂੰ ਵੀ ਦਰਖਾਸਤ ਕਰਾਂਗਾ ਕਿ ਸਰਕਾਰ ਇਹ ਭਾਈਆਂ ਦਾ ਵੀ ਧਿਆਨ ਰੱਖਿਆ ਜਾਵੇ, ਪਿੰਡਾਂ ਦਾ ਵੀ ਧਿਆਨ ਰੱਖਿਆ ਜਾਵੇ।
ਕਿਉਂਕਿ ਜਿਵੇਂ ਸੀਚੇਵਾਲ ਸਾਹਿਬ ਨੇ, ਇਹਨਾਂ ਦੀਆਂ ਬੇੜੀਆਂ ਲਗਾਤਾਰ ਚੱਲ ਰਹੀਆਂ ਨੇ, ਹੋਰ ਸੰਸਥਾਵਾਂ ਨੇ ਖਾਲਸਾ ਜਿਹੜਾ ਉਹਨਾਂ ਦੀਆਂ ਚੱਲ ਰਹੀਆਂ ਨੇ। ਲੱਗਦਾ ਨਹੀਂ ਕਿ ਜਿੱਥੇ ਗਰਾਊਂਡ ਦੇ ਉੱਪਰ ਲੋਕ ਫਸੇ ਹੋਏ ਨੇ, ਅੱਜ ਵੀ ਅਸੀਂ ਕਾਫੀ ਅੰਦਰ ਤੱਕ ਜਾ ਕੇ ਆਏ ਆਂਗੇ, ਉੱਥੇ ਤੱਕ ਲੋਕਾਂ ਦੀ ਪ੍ਰਸ਼ਾਸਨ ਵਾਲੀ ਮਦਦ ਉੱਥੇ ਤੱਕ ਨਹੀਂ ਪਹੁੰਚ ਰਹੀ। ਉਹ ਕਹਿ ਰਹੇ ਨੇ ਕਿ ਗੋਲੀਆਂ ਤਾਂ ਦੇ ਰਹੇ ਨੇ ਜਾ ਕੇ ਬੁਖਾਰ ਦੀਆਂ, ਨਾ ਇਹ ਪਤਾ ਲੱਗ ਰਿਹਾ ਕਿਹੜੀ ਬਿਮਾਰੀ ਹੈ, ਕੀ ਚੀਜ਼ ਆ, ਬਸ ਸਿਰਫ ਗੋਲੀਆਂ ਫੜਾਈਆਂ ਜਾ ਰਹੀਆਂ।
ਦੇਖੋ ਜੀ, ਅੰਦਰ ਮੈਂ ਤਾਂ ਅੰਦਰਲੇ ਪਾਸੇ ਗਿਆ ਨਹੀਂ ਹੈ ਔਰ ਮੈਂ ਇੱਥੋਂ ਹੀ ਬੈਠ ਕੇ ਵੀ ਇਸ ਗੱਲ ਦਾ ਅੰਦਾਜ਼ਾ ਜ਼ਰੂਰ ਲਗਾ ਸਕਦਾ ਕਿ ਜਿਹੜੇ ਬੰਦੇ ਪਾਣੀ ਦੇ ਅੰਦਰ ਫਸੇ ਹੋਏ ਆ, ਉਹਨਾਂ ਦੀ ਜ਼ਿੰਦਗੀ ਇਸ ਵੇਲੇ ਕੀ ਹੋਏਗੀ, ਔਰ ਉਹਨਾਂ ਦੇ ਬੱਚੇ ਵੀ ਆ, ਉਹਨਾਂ ਦੇ ਜਾਨਵਰ ਵੀ ਆ, ਉਹ ਆਪ ਰੋਟੀ ਪਾਣੀ ਦਾ ਵੀ ਪ੍ਰਬੰਧ ਕਰਨਾ, ਪਾਣੀ ਦੇ ਵਿੱਚ ਰਹਿ ਕੇ ਕੀ ਕਰ ਸਕਦੇ ਆ? ਤੇ ਆਬਵੀਅਸਲੀ ਮੈਂ ਤਾਂ ਚਾਹਾਂਗਾ, ਜਿਵੇਂ ਬਾਬਾ ਜੀ ਵੀ ਕਹਿੰਦੇ ਕਿ 2-3 ਦਿਨ ਅਗਰ ਬਾਰਿਸ਼ ਨਹੀਂ ਹੁੰਦੀ ਤੇ ਥੋੜ੍ਹਾ ਪਾਣੀ ਜਾਏਗਾ, ਥੋੜ੍ਹੀ ਜਿਹੀ ਪਿੰਡਾਂ ਨੂੰ ਵੀ ਰਾਹ ਮਿਲੇਗੀ ਤੇ ਫਿਰ ਚੀਜ਼ਾਂ ਜਿਹੜੀਆਂ ਥੋੜ੍ਹੀ ਸਮੂਥਲੀ ਤੇ ਤੇਜ਼ੀ ਨਾਲ ਹੋ ਜਾਣਗੀ। ਬਾਕੀ ਅਸੀਂ ਪ੍ਰਸ਼ਾਸਨ ਨੂੰ ਜ਼ਰੂਰ ਲਿਖਾਂਗੇ ਵੀ, ਕਵਾਂਗੇ ਵੀ, ਗੱਲ ਵੀ ਕਰਾਂਗੇ ਤਾਂ ਕਿ ਇੱਥੇ ਮੌਕੇ ਤੇ ਆ ਕੇ ਦੇਖਣ।
ਸਾਫ਼ ਤੌਰ
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।